ਕਿ ਜੇ ਕੋਈ ਪੁਲਿਸ ਵਾਲਾ ਨਸ਼ੇ ਦੇ ਵਿੱਚ ਇਨਵੋਲਵ ਹੈ, ਨਸ਼ਾ ਵੇਚਣ 'ਚ ਜਾਂ ਵਿਕਾਉਣ 'ਚ, ਇਹ ਤਾਂ ਫਿਰ ਇੱਕ ਮਤਲਬ ਬਹੁਤ ਵੱਡੇ ਪਾਪ ਦੇ ਤੌਰ ਤੇ ਗਿਣਿਆ ਜਾਊਗਾ ਕਿ ਤੂੰ ਵਰਦੀ ਵੀ ਪਾਈ ਹੋਈ ਹੈ ਉਹ ਕਿ ਜਿਹੜੀ ਸਮਾਜ ਨੂੰ ਸੁਧਾਰਨ ਵਾਸਤੇ ਹੈ, ਤੇ ਤੂੰ ਸਮਾਜ ਨੂੰ ਵਿਗਾੜ ਰਿਹਾ, ਤਾਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ, ਨਾਲ ਦੀ ਨਾਲ ਡਿਸਮਿਸ ਤੇ ਨਾਲ ਦੀ ਨਾਲ ਉਹ ਤੋਂ ਵਰਦੀ ਲਹਾ ਕੇ ਉਹ ਤੋਂ ਪਤਾ ਕਰਨਾ ਕਿ ਕਿੰਨੇ ਕੁ ਚਿਰ ਤੋਂ ਕੰਮ ਚੱਲ ਰਿਹਾ ਸੀ ਤੇ ਕੌਣ ਕਰਵਾ ਰਿਹਾ ਸੀ। ਇੱਕ ਹਫ਼ਤੇ ਦੇ ਵਿੱਚ ਵਿੱਚ ਉਹਦੀ ਪ੍ਰਾਪਰਟੀ ਜਿਹੜੀ ਹੈ ਉਹ ਅਟੈਚ ਕਰ ਦਿੱਤੀ ਜਾਊਗੀ। ਉਹਦੇ ਪ੍ਰਾਪਰਟੀ ਦੇ ਉੱਤੇ ਨੋਟਿਸ ਚਿਪਕਾ ਦਿੱਤਾ ਜਾਊਗਾ, ਉੱਥੇ ਬੋਰਡ ਲਾ ਦਿੱਤਾ ਜਾਊਗਾ, ਪਬਲਿਕ ਨੂੰ ਦੱਸ ਦਿੱਤਾ ਜਾਊਗਾ ਜਿਸ ਕਿਸਮ ਦੀ ਵੀ ਪ੍ਰਾਪਰਟੀ ਹੈ ਕਿ ਇਹ ਜ਼ਮੀਨ ਜਿਹੜੀ ਹੈ ਇਹ ਅਟੈਚ ਕੀਤੀ ਹੋਈ ਹੈ, ਇਸ ਕਰਕੇ ਜੇ ਕੋਈ ਤੁਹਾਨੂੰ ਇਸ ਜ਼ਮੀਨ ਨੂੰ ਠੇਕੇ ਤੇ ਦੇਣ ਦੀ ਗੱਲ ਕਰ ਰਿਹਾ ਜਾਂ ਕੋਈ ਸ਼ੋਰੂਮ ਹੈ ਉਹਨੂੰ ਕਿਰਾਏ ਤੇ ਦੇਣ ਦੀ ਗੱਲ ਕਰ ਰਿਹਾ ਜਾਂ ਕੋਈ ਮੈਰਿਜ ਪੈਲਸ ਹੈ ਉਹਦੇ ਤੇ ਕੋਈ ਬੁਕਿੰਗ ਕਰ ਰਿਹਾ, ਤਾਂ ਤੁਸੀਂ ਇਹ ਨਾ ਕਰੋ, ਕਿਉਂਕਿ ਇਹ ਪ੍ਰਾਪਰਟੀ ਜਿਹੜੀ ਹੈ ਇਹ ਕਾਲੀ ਕਮਾਈ ਹੈ, ਕਾਲੀ ਕਮਾਈ ਨਾਲ ਬਣੀ ਹੋਈ ਹੈ, ਇਸ ਕਰਕੇ ਇਹਨੂੰ ਅਟੈਚ ਕੀਤਾ ਜਾਂਦਾ। ਇਮੀਡੀਏਟਲੀ ਜਿਹੜਾ ਵੀ ਨਸ਼ੇ ਵਾਲਾ ਫੜਿਆ ਗਿਆ ਉਹਦੀ ਪ੍ਰਾਪਰਟੀ ਅਟੈਚ। ਸੋ ਪੰਜਾਬ ਪੁਲਿਸ ਨੂੰ ਵੀ ਇਹ ਕਿਹਾ ਗਿਆ ਕਿ ਇਹਨੂੰ ਇਹ ਨਾ ਸਮਝਿਆ ਜਾਵੇ ਕਿ ਕਿਸੇ ਦੇ ਘਰੇ ਲੱਗੀ ਹੋਈ ਅੱਗ ਹੈ, ਇਹਨੂੰ ਆਪਣੇ ਘਰੇ ਲੱਗੀ ਹੋਈ ਅੱਗ ਵਾਂਗੂ ਬੁਝਾਇਆ ਜਾਵੇ। ਕੋਈ ਫੋਨ ਆਉਂਦਾ ਕਿ ਜੀ ਆਪਣੇ ਆਪਣੇ ਬੰਦਾ ਛੱਡ ਦਿਓ ਜਾਂ ਕੋਈ ਕਿਸੇ ਕਿਸਮ ਦੀ ਕੋਈ ਸਿਫਾਰਿਸ਼ ਆਉਂਦੀ ਹੈ, ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊ। ਕਰਪਸ਼ਨ ਦੇ ਮਾਮਲੇ 'ਚ ਵੀ ਇਹੀ ਆਰਡਰ ਜੋ ਕੱਲ ਕੀਤੇ ਨੇ ਡੀਸੀ, ਕਿ ਜੇ ਕੋਈ ਕਰਪਸ਼ਨ, ਜੇ ਕੋਈ ਪੁਲਿਸ ਮੁਲਾਜ਼ਮ ਕਿਸੇ ਕਿਸਮ ਦੀ ਵੀ ਕਰਪਸ਼ਨ ਕਿਸੇ ਵੀ ਕੰਮ ਦੇ ਬਦਲੇ ਲੈਂਦਾ ਫੜਿਆ ਗਿਆ ਤਾਂ ਉਹਦੇ 'ਚ ਜ਼ਿਲ੍ਹੇ ਦੇ ਮੁਖੀ ਨੂੰ ਜ਼ਿੰਮੇਵਾਰ ਮੰਨਿਆ ਜਾਊਗਾ। ਜੇ ਕੰਮ ਕਰ ਸਕਦੇ ਹੋ ਤਾਂ ਬਹੁਤ ਵਧੀਆ, ਜੇ ਨਹੀਂ ਕੰਮ ਕਰ ਸਕਦੇ ਜਾਂ ਕੰਫਰਟੇਬਲ ਨਹੀਂ ਫੀਲ ਕਰਦੇ, ਮੈਨੂੰ ਲਿਸਟ ਦੇ ਦਿਓ, ਮੈਂ ਚੰਡੀਗੜ੍ਹ ਕਿਤੇ ਵਧੀਆ ਥਾਂ ਤੇ ਤੁਹਾਨੂੰ ਹੈੱਡਕੁਆਟਰ 'ਚ ਡਿਊਟੀ ਲਾ ਦਾਂਗੇ, ਕੋਈ ਹੋਰ ਜਿਹੜਾ ਬੰਦਾ ਕੰਮ ਕਰ ਸਕਦਾ ਉਹ ਉੱਥੇ ਜਾਊਗਾ। ਕਰਪਸ਼ਨ ਦੀ ਕਿਸੇ ਕਿਸਮ ਦੀ ਵੀ ਕੋਈ ਸ਼ਿਕਾਇਤ ਆਉਂਦੀ ਹੈ, ਭਾਵੇਂ ਕਿੱਡਾ ਵੱਡਾ ਅਫਸਰ ਹੈ, ਜਿਹੜਾ ਮਰਜ਼ੀ ਹੈ, ਤਾਂ ਉਹਨੂੰ ਬਖਸ਼ਿਆ ਨਹੀਂ ਜਾਊਗਾ। ਪੰਜਾਬ ਪੁਲਿਸ ਨੂੰ ਕਿ ਜੇ ਤੁਹਾਡੇ ਚੋਂ ਕੋਈ ਬੰਦਾ ਕਿਸੇ ਕਿਸਮ ਦੀ ਵੀ ਹੈਲਪ ਕਰ ਰਿਹਾ ਨਸ਼ਾ ਵੇਚਣ 'ਚ, ਜਾਂ ਆਪ ਡਾਇਰੈਕਟਲੀ ਇਨਵੋਲਵ ਹੈ ਜਾਂ ਕਿਸੇ ਦੇ ਨਾਲ ਇਨਵੋਲਵ ਹੈ ਜਾਂ ਉਹ ਕਿਸੇ ਨੂੰ ਫੇਵਰਿਜ਼ਮ ਦੇ ਰਿਹਾ ਹੈ ਜਾਂ ਕੋਈ ਗਰੁੱਪਿਜ਼ਮ ਹੈ, ਤਾਂ ਸਖਤ ਤੋਂ ਸਖਤ ਕਾਰਵਾਈ। ਤੇ ਜਿੰਨੇ ਵੀ ਸਮਗਲਰ ਫੜੇ ਜਾਣਗੇ, ਗੈਂਗਸਟਰ ਫੜੇ ਜਾਣਗੇ, ਉਹਨਾਂ ਦੇ ਪ੍ਰਾਪਰਟੀਆਂ ਅਟੈਚ ਕੀਤੀਆਂ ਜਾਣਗੀਆਂ ਕਿ ਇਹ ਪਾਪ ਦੀ ਕਮਾਈ ਹੈ, ਇਹ ਕਿਤੇ ਨਹੀਂ ਜਾ ਸਕਦੀ, ਇਹ ਰਹਿਣੀ ਇੱਥੇ ਹੀ ਹੈ। ਡਰੱਗ ਦੇ ਮਾਮਲੇ ਦੇ ਵਿੱਚ ਕੋਈ ਕਿਸੇ ਕਿਸਮ ਦੀ ਇਨਵੋਲਵਮੈਂਟ ਹੈ, ਚਾਹੇ ਉਹ ਜਿਹੜਾ ਮਰਜ਼ੀ ਅਫਸਰ ਹੈ, ਚਾਹੇ ਕੋਈ ਅਧਿਕਾਰੀ ਹੈ, ਚਾਹੇ ਕੋਈ ਸਰਕਾਰੀ ਹੈ, ਚਾਹੇ ਕੋਈ ਪ੍ਰਾਈਵੇਟ ਹੈ, ਕੋਈ ਤਰਸ ਨਹੀਂ ਕੀਤਾ ਜਾਊਗਾ, ਕਿਉਂਕਿ ਪੰਜਾਬ ਦੇ ਘਰਾਂ ਦੇ ਵਿੱਚ ਚਿੱਟਾ ਸੱਥਰ ਵਿਛਾਉਣ ਵਾਲਿਆਂ ਨੂੰ ਜਿਹੜਾ ਉਹਨਾਂ ਨੂੰ ਕਾਨੂੰਨ ਆਪਦੇ ਮੁਤਾਬਕ ਉਹਨਾਂ ਨੂੰ ਕੋਈ ਕਲੂ ਦਿੰਦਾ, ਕੋਈ ਛੋਟ ਦਿੰਦਾ, ਜ਼ਮਾਨਤ ਦਿੰਦਾ, ਉਹ ਕਾਨੂੰਨ ਦਾ ਸਾਡੇ ਵੱਲੋਂ ਵਕੀਲ ਵੱਡੇ ਹੋਣਗੇ, ਪਰ ਸਾਡੇ ਵੱਲੋਂ ਐਕਸ਼ਨ ਦੇ ਵਿੱਚ ਕੋਈ ਕਮੀ ਨਹੀਂ ਹੋਊ। ਮੈਂ ਤੁਹਾਨੂੰ ਦੱਸਿਆ, ਕੋਈ ਪ੍ਰਾਈਵੇਟ ਹੋਵੇ, ਸਰਕਾਰੀ ਹੋਵੇ, ਅਸੀਂ ਕੋਈ ਬਖਸ਼ਣਾ ਨਹੀਂ ਹੈਗਾ ਕਿ ਅਸੀਂ ਕਿਸੇ ਨਸ਼ੇ ਵੇਚਣ ਵਾਲੇ ਨੂੰ ਕੋਈ ਰਾਜਨੀਤਿਕ ਸ਼ਹਿ ਦਈਏ ਜਾਂ ਕੋਈ ਹੋਰ। ਪਹਿਲਾਂ ਉਹਨਾਂ ਨੂੰ ਸ਼ਹਿ ਮਿਲਦੀਆਂ ਰਹੀਆਂ ਨੇ, ਪਹਿਲਾਂ ਤਾਂ ਇਹ ਤਾਂ ਬੱਚੇ ਬੱਚੇ ਦੀ ਜ਼ੁਬਾਨ ਤੇ ਹੈ ਕਿ ਕੌਣ ਕੌਣ ਸ਼ਹਿ ਦਿੰਦੇ ਸੀ। ਪਰ ਹਾਂ, ਜਦੋਂ ਹੁਣ ਪੱਕੇ ਪੈਰੀ ਜਾਵਾਂਗੇ, ਉਹ ਥੱਲੋਂ ਲੈ ਕੇ ਉੱਪਰ ਤੱਕ ਦਾ ਜਿਹੜਾ ਸੈਗਮੈਂਟ ਜਿਹੜੇ ਨੇ ਉਹਨਾਂ 'ਚ ਗ੍ਰਿਫਤਾਰੀਆਂ ਹੁੰਦੀਆਂ ਜਾਣਗੀਆਂ, ਤਾਂ ਹੋ ਸਕਦਾ ਕਿ ਕਿਸੇ ਵੱਡੇ ਅਸਰਦਾਰ ਪੋਲੀਟੀਕਲ ਪਰਿਵਾਰ ਤੱਕ ਉਹਦੀਆਂ ਤਾਰਾਂ ਜਾਂਦੀਆਂ ਹੋਣ। ਪਰ ਪੰਜਾਬ ਦੇ, ਜਿਸ ਤਰ੍ਹਾਂ ਮੈਂ ਕਿਹਾ, ਪੰਜਾਬ ਦੇ ਵਿੱਚ ਨਸ਼ਾ ਜਾਂ ਨਸਲਕੁਸ਼ੀ ਕਹੂੰਗਾ ਮੈਂ ਇਹਨੂੰ, ਉਹ ਨਸਲਕੁਸ਼ੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਊਗਾ। ਪੁਲਿਸ ਨਾਲ ਸੰਬੰਧਿਤ ਬਹੁਤ ਸਾਰੀਆਂ ਚੇਂਜਸ, ਪੁਲਿਸ ਨਾਲ ਸੰਬੰਧਿਤ ਬਹੁਤ ਸਾਰੇ ਰਿਫਾਰਮਸ ਜਿਹੜੇ ਨੇ ਉਹ ਲਾਗੂ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਜਿਹੜਾ ਇੱਕ ਕਲੰਕ ਜਿਹੜਾ ਡਰੱਗਸ ਦਾ, ਉਹਦੇ ਬਾਰੇ ਮੈਂ ਥੋੜਾ ਡਿਟੇਲ ਚ ਤੁਹਾਨੂੰ ਦੱਸ ਦਿੰਦਾ, ਕਿਉਂਕਿ ਇਲੈਕਸ਼ਨ ਦੌਰਾਨ ਪੂਰੇ ਦੇਸ਼ 'ਚ ਕੈਸ਼ ਜਾਂ ਫਿਰ ਨਸ਼ੇ ਜਿਹੜੇ ਨੇ ਟਰੈਵਲ ਕਰਦੇ ਨੇ ਇੱਕ ਥਾਂ ਤੋਂ ਦੂਜੀ ਥਾਂ ਤੱਕ। ਪੰਜਾਬ ਦੇ ਵਿੱਚ ਵੀ ਬਹੁਤ ਸਾਰਾ ਕੈਸ਼ ਤੇ ਡਰੱਗਸ ਵਗੈਰਾ ਫੜੇ ਗਏ ਇਲੈਕਸ਼ਨ ਦੌਰਾਨ, ਤੇ ਕਈ ਫੜੇ ਗਏ, ਕਈਆਂ ਦੇ ਕਲੂ ਮਿਲ ਗਏ ਕਿ ਆਇਆ ਕਿੱਥੋਂ ਸੀ ਇਹ, ਕਿਹਦੀ ਗੱਡੀ ਸੀ, ਕਿੱਥੋਂ ਲੋਡ ਹੋਇਆ, ਕਿੱਥੇ ਪਹੁੰਚਣਾ ਸੀ, ਕੌਣ ਭੇਜਦਾ, ਕਿਹਦੇ ਕੋਲੇ ਜਾਣਾ ਹੈ, ਤਾਂ ਸਾਰਾ ਅਸੀਂ ਡਿਟੇਲ ਉਹਦਾ ਬਣਾ ਲਿਆ। ਤੇ ਜਿਸ ਦਿਨ ਕੋਡ ਖਤਮ ਹੋਇਆ, ਉਸੇ ਦਿਨ ਮੈਂ ਡੀਜੀਪੀ ਸਾਹਿਬ ਨੂੰ ਬੁਲਾਇਆ ਕਿ ਆਪਣੇ ਕੋਲੇ ਆਹ ਕਲੂ ਮਿਲ ਗਏ, ਆਪਣੇ ਲਈ ਹੁਣ ਇਹ ਫਰਜ਼ ਵੀ ਹੈ ਤੇ ਜ਼ਿੰਮੇਵਾਰੀ ਵੀ ਹੈ ਕਿ ਆਪਾਂ ਇਹਨੂੰ ਹੁਣ ਇਸ ਕਲੰਕ ਨੂੰ ਧੋ ਸਕਦੇ ਹਾਂ। ਸੋ ਪਹਿਲਾ ਸੀਗਾ ਕਿ ਪੁਲਿਸ ਆਪਦੇ ਥਾਣਿਆਂ ਦੇ ਵਿੱਚ ਹੀ ਬਹੁਤ ਸਾਰੇ ਹੌਲਦਾਰਾਂ ਤੇ, ਮੁਨਸ਼ੀਆਂ ਤੇ, ਥਾਣੇਦਾਰਾਂ ਤੇ ਇਲਜ਼ਾਮ ਲੱਗਦਾ ਕਿ ਉਹ 10-10 ਸਾਲ ਤੋਂ, 15-15 ਸਾਲ ਤੋਂ ਉਹਨਾਂ ਥਾਣਿਆਂ 'ਚ ਹੀ ਨੇ, ਉਹਨਾਂ ਦੀਆਂ ਯਾਰੀਆਂ ਤੇ ਰਿਸ਼ਤੇਦਾਰੀਆਂ ਉੱਥੇ ਹੀ ਨੇ।
ਲੋਕ ਕਹਿੰਦੇ ਵੀ ਅਸੀਂ ਸਰਕਾਰ ਦਾ ਸਾਥ ਦੇ ਰਹੇ ਹਾਂ, ਅਸੀਂ ਨਸ਼ਾ ਵੇਚਣ ਵਾਲਾ ਜਿਹੜਾ ਸਾਡੇ ਪਿੰਡ ਆਉਂਦਾ ਉਹਨੂੰ ਫੜ ਲਿਆ, ਫੜ ਕੇ ਉਹਨੂੰ ਕਾਨੂੰਨ ਨੂੰ ਹੱਥ 'ਚ ਲੈਣ ਦੀ ਬਜਾਏ ਕਾਨੂੰਨ ਦੇ ਹਵਾਲੇ ਕਰਿਆ, ਥਾਣੇ ਫੜਾਇਆ। ਪਰ ਕਿਉਂਕਿ ਨੈਕਸਸ ਚੱਲ ਰਿਹਾ ਛੋਟੇ ਪੱਧਰ ਤੇ, ਬਿਲਕੁਲ ਮੁਨਸ਼ੀ ਪੱਧਰ ਤੇ, ਜਿਹੜੇ ਫੜਾ ਕੇ ਆਏ ਸੀ ਲੋਕ ਉਹ ਬਾਅਦ ਚ ਪਹੁੰਚੇ ਪਿੰਡ, ਜਿਹਨੂੰ ਫੜਾ ਕੇ ਆਏ ਸੀ ਉਹ ਪਹਿਲਾਂ ਘਰੇ ਫਿਰਦਾ ਸੀ ਪਿੰਡ ਆਪਣੇ, ਕਿਉਂਕਿ ਕੋਈ ਨਾ ਕੋਈ ਬਹਾਨਾ ਬਣਾ ਕੇ ਕਾਨੂੰਨ ਆ ਨਹੀਂ ਸਾਨੂੰ ਅਲਾਉ ਕਰਦਾ ਜੀ, ਇਹਦੇ 'ਚ ਆਈ ਥਾਣਿਓਂ ਜ਼ਮਾਨਤ ਹੋ ਜਾਂਦੀ ਜੇ, ਇਹ 'ਚ ਐਂ ਹੋ ਜਾਂਦਾ, ਇਦਾਂ ਦਾ ਕਰਕੇ ਕਿਤੇ ਨਾ ਕਿਤੇ ਫੇਵਰਿਜ਼ਮ ਚੱਲ ਰਿਹਾ ਸੀ। ਸੋ ਮੈਂ ਡੀਜੀਪੀ ਸਾਹਿਬ ਨੂੰ ਕਿਹਾ ਕਿ ਇਮੀਡੀਏਟਲੀ, ਬਿਲਕੁਲ ਤੁਰੰਤ ਪ੍ਰਭਾਵ ਤੇ ਵੱਡੇ ਪੱਧਰ ਤੇ ਥੱਲੇ ਵਾਲੇ ਮੁਨਸ਼ੀ, ਥਾਣੇਦਾਰ, ਹੌਲਦਾਰ ਲੈਵਲ ਤੇ ਵੱਡੇ ਪੱਧਰ ਤੇ ਬਦਲੀਆਂ ਕਰੋ ਤੇ ਬਦਲੀਆਂ ਵੀ ਡਿਵੀਜ਼ਨ ਕ੍ਰਾਸ ਕਰਕੇ ਕਰੋ। ਇਹ ਨਾ ਹੋਵੇ ਆਪਾਂ ਪੰਜ ਥਾਣੇ ਛੱਡ ਕੇ ਕਿਤੇ ਹੋਰ ਲਾਤਾ, ਉਹ ਫੇਰ ਚਲਾਈ ਜਾਂਦਾ ਕੰਮ ਆਪਣਾ ਉੱਥੋਂ ਹੀ। ਤਾਂ ਮੈਂ ਡੀਜੀਪੀ ਸਾਹਿਬ ਨੂੰ ਇੱਕ ਮਿੰਟ ਲਈ ਕਹੂੰਗਾ ਕਿ ਕਿੰਨੀਆਂ ਕੁ ਬਦਲੀਆਂ ਤੁਸੀਂ ਪਿਛਲੇ 2-3 ਦਿਨਾਂ 'ਚ ਇਸ ਲੈਵਲ ਤੇ ਕੀਤੀ?
ਸਰ, 10,000 ਤੋਂ ਉੱਤੇ ਬਦਲੀ, 10,000 ਤੋਂ ਉੱਤੇ ਬਦਲੀਆਂ ਹੋ ਗਈਆਂ। ਜਿਹੜੀ ਇੱਕ ਪੰਜਾਬ ਸਰਕਾਰ ਦੀ ਟ੍ਰਾਂਸਫਰ ਪਾਲਿਸੀ ਸੀ, ਉਸ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਤੇ ਅਦਰਵਾਈਜ਼ ਪੰਜਾਬ ਪੁਲਿਸ ਰੂਲ ਦੇ ਵਿੱਚ ਪ੍ਰੈਸਕ੍ਰਿਪਸ਼ਨ ਹੈ ਕਿ ਰੋਟੇਸ਼ਨ ਆਫ ਡਿਊਟੀਜ਼, ਸੋ ਉਸ ਦੇ ਅੰਤਰਗਤ ਇੱਕ ਮੈਸਿਵ ਐਡਮਿਨਿਸਟ੍ਰੇਟਿਵ ਰੀਸ਼ਫਲ ਕੀਤਾ ਜਾ ਰਿਹਾ ਹੈ ਕਿ ਸਾਡੇ ਸਾਰੇ ਜਿਹੜੇ ਕਟਿੰਗ ਐਜ ਦੇ ਮੁਲਾਜ਼ਮ ਹੈਗੇ, ਉਹਨਾਂ ਨੂੰ ਡਿਫਰੈਂਟ ਪਲੇਸਿਸ ਤੇ ਡਿਊਟੀ ਦਿੱਤੀ ਜਾਵੇ। ਲਾਸਟ ਜਦੋਂ ਸੀਐਮ ਸਾਹਿਬ ਦੀ ਹਦਾਇਤਾਂ ਮਿਲੀਆਂ, ਉਸ ਤੋਂ ਬਾਅਦ ਲਾਸਟ 3 ਡੇਜ਼ ਤੋਂ ਐਕਸਰਸਾਈਜ਼ ਹਾਲੇ ਆਨਗੋਇੰਗ ਹੈ। From constable upwards, all ranks are being covered.
ਤੇ ਉਸ ਤੋਂ ਬਾਅਦ ਇੱਕ ਬਹੁਤ ਇਸੇ ਨਾਲ ਸੰਬੰਧਿਤ ਹੀ ਇੱਕ ਬੜਾ ਸਖਤ ਫੈਸਲਾ ਲਿਆ ਗਿਆ ਕਿ ਜੇ ਕੋਈ ਪੁਲਿਸ ਵਾਲਾ ਇਨਵੋਲਵ ਹੁੰਦਾ ਉਹ ਚ, ਬਲੈਕ ਸ਼ੀਪ ਕਹਿ ਲਓ ਆਪਾਂ, ਕਿ ਜੇ ਕੋਈ ਪੁਲਿਸ ਵਾਲਾ ਨਸ਼ੇ ਦੇ ਵਿੱਚ ਇਨਵੋਲਵ ਹੈ, ਨਸ਼ਾ ਵੇਚਣ 'ਚ ਜਾਂ ਵਿਕਾਉਣ 'ਚ, ਇਹ ਤਾਂ ਫਿਰ ਇੱਕ ਮਤਲਬ ਬਹੁਤ ਵੱਡੇ ਪਾਪ ਦੇ ਤੌਰ ਤੇ ਗਿਣਿਆ ਜਾਊਗਾ ਕਿ ਤੂੰ ਵਰਦੀ ਵੀ ਪਾਈ ਹੋਈ ਹੈ ਉਹ ਕਿ ਜਿਹੜੀ ਸਮਾਜ ਨੂੰ ਸੁਧਾਰਨ ਵਾਸਤੇ ਹੈ ਤੇ ਤੂੰ ਸਮਾਜ ਨੂੰ ਵਿਗਾੜ ਰਿਹਾ, ਤਾਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ, ਨਾਲ ਦੀ ਨਾਲ ਡਿਸਮਿਸ ਤੇ ਨਾਲ ਦੀ ਨਾਲ ਉਹ ਤੋਂ ਵਰਦੀ ਲਹਾ ਕੇ ਉਹ ਤੋਂ ਪਤਾ ਕਰਨਾ ਕਿ ਕਿੰਨੇ ਕੁ ਚਿਰ ਤੋਂ ਕੰਮ ਚੱਲ ਰਿਹਾ ਸੀ ਤੇ ਕੌਣ ਕਰਵਾ ਰਿਹਾ ਸੀ। ਤੇ ਬਾਕੀ ਓਵਰਆਲ ਜਿਹੜਾ ਵੀ ਕੋਈ ਸਮਗਲਰ ਕੋਈ ਫੜਿਆ ਜਾਂਦਾ ਹੈ, ਉਹਦੇ ਕੋਲੋਂ ਬਰਾਮਦ ਹੋ ਜਾਂਦੀ ਹੈ ਡਰੱਗ, ਤਾਂ ਪੁਲਿਸ ਕੋਲੇ ਅਧਿਕਾਰ ਨੇ ਤੇ ਜੇ ਕੋਈ ਕਾਨੂੰਨ ਨੂੰ ਬਦਲਣਾ ਪਿਆ ਤਾਂ ਬਦਲ ਵੀ ਦੇਵਾਂਗੇ, ਕੈਬਨਿਟ 'ਚ ਲਿਆ ਕੇ, ਅਗਲੀ ਕੈਬਨਿਟ 'ਚ ਨੋਟੀਫਿਕੇਸ਼ਨ ਲਿਆ ਕੇ, ਵਿਧਾਨ ਸਭਾ 'ਚ ਲਿਆ ਕੇ। ਤਾਂ ਉਹਦੀ ਜਿਸ ਦਿਨ ਉਹ ਫੜਿਆ ਗਿਆ, ਉਹਦੇ ਵਿਦਇਨ ਅ ਵੀਕ,
ਪ੍ਰਾਪਰਟੀ। ਜੀ ਸਰ।
ਇੱਕ ਹਫ਼ਤੇ ਦੇ ਵਿੱਚ ਵਿੱਚ ਉਹਦੀ ਪ੍ਰਾਪਰਟੀ ਜਿਹੜੀ ਹੈ ਉਹ ਅਟੈਚ ਕਰ ਦਿੱਤੀ ਜਾਊਗੀ। ਉਹਦੇ ਪ੍ਰਾਪਰਟੀ ਦੇ ਉੱਤੇ ਨੋਟਿਸ ਚਿਪਕਾ ਦਿੱਤਾ ਜਾਊਗਾ, ਉੱਥੇ ਬੋਰਡ ਲਾ ਦਿੱਤਾ ਜਾਊਗਾ, ਪਬਲਿਕ ਨੂੰ ਦੱਸ ਦਿੱਤਾ ਜਾਊਗਾ ਜਿਸ ਕਿਸਮ ਦੀ ਵੀ ਪ੍ਰਾਪਰਟੀ ਹੈ ਕਿ ਇਹ ਜ਼ਮੀਨ ਜਿਹੜੀ ਹੈ ਇਹ ਅਟੈਚ ਕੀਤੀ ਹੋਈ ਹੈ, ਇਸ ਕਰਕੇ ਜੇ ਕੋਈ ਤੁਹਾਨੂੰ ਇਸ ਜ਼ਮੀਨ ਨੂੰ ਠੇਕੇ ਤੇ ਦੇਣ ਦੀ ਗੱਲ ਕਰ ਰਿਹਾ ਜਾਂ ਕੋਈ ਸ਼ੋਰੂਮ ਹੈ ਉਹਨੂੰ ਕਿਰਾਏ ਤੇ ਦੇਣ ਦੀ ਗੱਲ ਕਰ ਰਿਹਾ ਜਾਂ ਕੋਈ ਮੈਰਿਜ ਪੈਲਸ ਹੈ ਉਹਦੇ ਤੇ ਕੋਈ ਬੁਕਿੰਗ ਕਰ ਰਿਹਾ, ਤਾਂ ਤੁਸੀਂ ਇਹ ਨਾ ਕਰੋ, ਕਿਉਂਕਿ ਇਹ ਪ੍ਰਾਪਰਟੀ ਜਿਹੜੀ ਹੈ ਇਹ ਕਾਲੀ ਕਮਾਈ ਹੈ, ਕਾਲੀ ਕਮਾਈ ਨਾਲ ਬਣੀ ਹੋਈ ਹੈ, ਇਸ ਕਰਕੇ ਇਹਨੂੰ ਅਟੈਚ ਕੀਤਾ ਜਾਂਦਾ। ਇਮੀਡੀਏਟਲੀ ਜਿਹੜਾ ਵੀ ਨਸ਼ੇ ਵਾਲਾ ਫੜਿਆ ਗਿਆ ਉਹਦੀ ਪ੍ਰਾਪਰਟੀ ਅਟੈਚ। ਬਾਕੀ ਕੇਸ ਚੱਲਦਾ ਰਹੂਗਾ, ਬਾਕੀ ਐਨਡੀਪੀਐਸ ਦਾ ਜੋ ਵੀ ਕੇਸ ਹੈ ਉਹ ਚੱਲਦਾ ਰਹੂਗਾ, ਪਰ ਪਹਿਲਾਂ ਪ੍ਰਾਪਰਟੀ। ਜਿਹਨੇ ਲੋਕਾਂ ਦੇ ਘਰ ਉਜਾੜੇ ਨੇ ਉਹਦਾ ਆਪਣਾ ਘਰ ਵੀ ਵਸਦਾ ਰਹਿਣਾ ਚਾਹੀਦਾ। ਇਹ ਅੱਜ ਫੈਸਲਾ ਸਖਤਾਈ ਨਾਲ ਲਾਗੂ ਕਰਨ ਦੀ ਗੱਲ ਹੋਈ ਹੈ। ਨਾਲ ਪੁਲਿਸ ਦੀ ਨਫਰੀ ਵਧਾਉਣੀ ਹੈ, ਕਿਉਂਕਿ 2002 ਚ ਵੀ ਜੇ ਗੱਲ ਕਰੀਏ ਨਾ ਤਾਂ ਵੀ 80 81 ਹਜ਼ਾਰ ਸੀ, ਅੱਜ ਵੀ 80 81 ਹਜ਼ਾਰ। ਹੈਰਾਨ ਹੋ ਜਾਓਗੇ ਤੁਸੀਂ, 23 ਸਾਲਾਂ ਬਾਅਦ ਵੀ ਓਨੀ ਨਫਰੀ ਹੈ, 80 ਤੋਂ 81 ਹਜ਼ਾਰ। ਤਾਂ ਹੁਣ ਪੰਜਾਬ ਪੁਲਿਸ ਵੱਲੋਂ ਵੱਖ-ਵੱਖ ਰੈਂਕ ਦੀਆਂ ਅਸਾਮੀਆਂ ਨੂੰ ਵਧਾਉਣ ਲਈ ਰਿਕਮੈਂਡੇਸ਼ਨ ਕੀਤੀ ਗਈ ਹੈ। ਤਾਂ 10,000 ਕਰੇ, 10,000 ਜਿਹੜੀ ਪੁਲਿਸ ਦੇ ਵਿੱਚ ਨਵੀਆਂ ਭਰਤੀਆਂ, ਜਿਹੜੇ ਰਿਟਾਇਰ ਹੋਣਗੇ ਉਹਨਾਂ ਨੂੰ ਤਾਂ ਭਰਤੀ ਕਰਨਾ ਹੀ ਕਰਨਾ, ਨਵੀਆਂ ਭਰਤੀਆਂ, ਨਵੀਆਂ ਪੋਸਟਾਂ ਕ੍ਰੀਏਟ ਕਰਕੇ ਅਸੀਂ ਪੁਲਿਸ ਨੂੰ ਜਿਹੜਾ ਉਹ ਹੋਰ ਮਜ਼ਬੂਤ ਕਰਾਂਗੇ।
ਜੀ ਸਰ, ਨੇ 10,000 ਦਾ।
ਇਸ ਤੋਂ ਇਲਾਵਾ ਇੱਕ ਜਿਹੜਾ ਪੰਜਾਬ ਪੁਲਿਸ ਨੂੰ ਮੈਂ ਬਤੌਰ ਮੁੱਖ ਮੰਤਰੀ ਜਾਂ ਬਤੌਰ ਗ੍ਰਹਿ ਮੰਤਰੀ ਆਰਡਰ ਕੀਤੇ ਹੈ। ਅਸੀਂ ਪਿਛਲੀ 15 ਅਗਸਤ ਨੂੰ ਇਹ ਕਿਹਾ ਸੀਗਾ ਕਿ ਇੱਕ ਸਾਲ ਦਿਓ, ਬਹੁਤ ਸਾਰਾ ਵੱਡੀਆਂ ਵੱਡੀਆਂ ਜਿਹੜੇ ਨਸ਼ੇ ਨਾਲ ਸੰਬੰਧਿਤ ਐਕਸ਼ਨ ਨੇ ਉਹ ਲਏ ਜਾਣਗੇ। ਸੋ ਪੰਜਾਬ ਪੁਲਿਸ ਨੂੰ ਵੀ ਇਹ ਕਿਹਾ ਗਿਆ ਕਿ ਇਹਨੂੰ ਇਹ ਨਾ ਸਮਝਿਆ ਜਾਵੇ ਕਿ ਕਿਸੇ ਦੇ ਘਰੇ ਲੱਗੀ ਹੋਈ ਅੱਗ ਹੈ, ਇਹਨੂੰ ਆਪਣੇ ਘਰੇ ਲੱਗੀ ਹੋਈ ਅੱਗ ਵਾਂਗੂ ਬੁਝਾਇਆ ਜਾਵੇ।
ਕਿਉਂਕਿ ਬਹੁਤ ਸਾਰੇ ਸਾਡੇ ਵੀਰ ਪੁਲਿਸ ਵਾਲੇ ਵੀ ਨੇ ਜਿਹੜੇ ਜਾਂ ਤਾਂ ਖੁਦ ਐਡਿਕਟਡ ਹੋ ਗਏ ਜਾਂ ਉਹਨਾਂ ਦੇ ਬੱਚੇ ਲੱਗ ਗਏ। ਇਹ ਅੱਗ ਨੇ ਤਾਂ ਫਿਰ ਆਉਣਾ ਹੀ ਆਉਣਾ, ਕਿਸੇ ਨਾ ਕਿਸੇ ਰੂਪ ਵਿੱਚ ਤੁਹਾਡੇ ਘਰੇ ਆਊ। ਸੋ ਇਹਨੂੰ ਇੱਕ ਮਿਸ਼ਨ ਬਣਾ ਕੇ, ਇੱਕ ਲਹਿਰ ਬਣਾ ਕੇ ਅਸੀਂ ਕੰਮ ਕਰਨਾ। ਕੋਈ ਫੋਨ ਆਉਂਦਾ ਕਿ ਜੀ ਆਪਣੇ ਆਪਣੇ ਬੰਦਾ ਛੱਡ ਦਿਓ ਜਾਂ ਕੋਈ ਕਿਸੇ ਕਿਸਮ ਦੀ ਕੋਈ ਸਿਫਾਰਿਸ਼ ਆਉਂਦੀ ਹੈ, ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊ। ਕਰਪਸ਼ਨ ਦੇ ਮਾਮਲੇ 'ਚ ਵੀ ਇਹੀ ਆਰਡਰ ਜੋ ਕੱਲ ਕੀਤੇ ਨੇ ਡੀਸੀ, ਕਿ ਜੇ ਕੋਈ ਕਰਪਸ਼ਨ, ਜੇ ਕੋਈ ਪੁਲਿਸ ਮੁਲਾਜ਼ਮ ਕਿਸੇ ਕਿਸਮ ਦੀ ਵੀ ਕਰਪਸ਼ਨ ਕਿਸੇ ਵੀ ਕੰਮ ਦੇ ਬਦਲੇ ਲੈਂਦਾ ਫੜਿਆ ਗਿਆ, ਤਾਂ ਉਹਦੇ 'ਚ ਜ਼ਿਲ੍ਹੇ ਦੇ ਮੁਖੀ ਨੂੰ ਜ਼ਿੰਮੇਵਾਰ ਮੰਨਿਆ ਜਾਊਗਾ। ਜੇ ਕੰਮ ਕਰ ਸਕਦੇ ਹੋ ਤਾਂ ਬਹੁਤ ਵਧੀਆ, ਜੇ ਨਹੀਂ ਕੰਮ ਕਰ ਸਕਦੇ ਜਾਂ ਕੰਫਰਟੇਬਲ ਨਹੀਂ ਫੀਲ ਕਰਦੇ, ਮੈਨੂੰ ਲਿਸਟ ਦੇ ਦਿਓ, ਮੈਂ ਚੰਡੀਗੜ੍ਹ ਕਿਤੇ ਵਧੀਆ ਥਾਂ ਤੇ ਤੁਹਾਨੂੰ ਹੈੱਡਕੁਆਟਰ 'ਚ ਡਿਊਟੀ ਲਾ ਦਾਂਗੇ। ਕੋਈ ਹੋਰ ਜਿਹੜਾ ਬੰਦਾ ਕੰਮ ਕਰ ਸਕਦਾ ਉਹ ਉੱਥੇ ਜਾਊਗਾ, ਕਿਉਂਕਿ ਇਹ ਮਿਸ਼ਨ ਹੈ। ਅਸੀਂ ਮਿਸ਼ਨ ਤੇ ਕੰਮ ਕਰਨਾ, ਕਮਿਸ਼ਨ ਤੇ ਕੰਮ ਨਹੀਂ ਕਰਨਾ। ਮਿਸ਼ਨ ਤੇ ਕਮਿਸ਼ਨ 'ਚ ਕੱਕੇ ਦੀ ਫਰਕ ਹੁੰਦਾ ਹੈ। ਮੇਰਾ ਕੋਈ ਕਿਸੇ ਡਰੱਗ ਦੇ ਕਿਸੇ ਤਸਕਰ ਨਾਲ ਜਾਂ ਕੋਈ ਕਿਸੇ ਸਮਗਲਰ ਨਾਲ ਮੇਰਾ ਕੋਈ ਕਿਸੇ ਕਿਸਮ ਦਾ ਸੰਬੰਧ ਨਹੀਂ। ਮੇਰਾ ਮਕਸਦ ਹੈ ਪੰਜਾਬ ਨੂੰ ਨਰੋਆ ਤੰਦਰੁਸਤ ਬਣਾਉਣਾ। ਭਰਤੀ ਪਹਿਲਾਂ ਹੀ ਅਸੀਂ ਹਰ ਸਾਲ 2200 ਤੋਂ 2300 ਜਿਹੜੇ ਮੁਲਾਜ਼ਮ ਰੱਖਣੇ ਹੁੰਦੇ ਆ ਵੱਖ-ਵੱਖ ਰੈਂਕ ਦੇ, ਉਹ ਚੱਲ ਰਹੀ ਹੈ। 10,000 ਨਵੀਆਂ ਪੋਸਟਾਂ ਦੀ ਡਿਮਾਂਡ ਆਈ ਹੈ, ਉਹ ਵੀ ਜਿਹੜਾ ਵਿੱਤ ਮੰਤਰਾਲੇ ਨੂੰ ਭੇਜੀ ਜਾਊਗੀ। ਗੈਂਗਸਟਰਾਂ ਤੇ ਸਖਤ ਕਾਰਵਾਈ ਚੱਲ ਵੀ ਰਹੀ ਹੈ, ਕਿਉਂਕਿ ਪਹਿਲਾਂ ਜਿਹੜਾ ਡਰੋਨ ਸੀਗਾ, ਦੁਸ਼ਮਣ ਮੁਲਕ ਨੇ ਤਾਂ ਡਰੋਨ ਭੇਜਣੇ ਹੀ ਭੇਜਣੇ, ਉਹ ਤਾਂ ਮਾੜੀਆਂ ਹਰਕਤਾਂ ਤੋਂ ਬਾਜ ਆ ਨਹੀਂ ਸਕਦੇ। ਪਹਿਲਾਂ ਡਰੋਨ 'ਚ ਇਕੱਲੀ ਡਰੱਗ ਆਉਂਦੀ ਸੀ, ਹੁਣ ਨਾਲ ਪਿਸਤੌਲ ਤੇ 15-20 ਲੱਖ ਰੁਪਈਆ ਵੀ ਆਉਣ ਲੱਗ ਗਿਆ। ਤਿੰਨੋਂ ਚਾਰੋਂ ਇਕੱਠੇ ਹੋ ਗਏ, ਗੈਂਗਸਟਰ, ਸਮਗਲਰ ਤੇ ਟੈਰਰਿਜ਼ਮ, ਇਹ ਤਿੰਨੋਂ ਇਕੱਠੇ ਹੋ ਗਏ। ਸੋ ਇਸ ਕਰਕੇ ਨਸ਼ਾ ਗੁਜਰਾਤ ਤੋਂ ਆਉਂਦਾ, 3-3 ਹਜ਼ਾਰ ਕਿਲੋ ਡਰੱਗ ਫੜੀ ਜਾਂਦੀ ਹੈ ਗੁਜਰਾਤ ਦੇ ਪੋਰਟਾਂ ਤੇ, ਬਦਨਾਮ ਪੰਜਾਬ ਕੀਤਾ ਹੋਇਆ। ਮਹਾਰਾਸ਼ਟਰ ਤੋਂ ਨਸ਼ਾ ਆਉਂਦਾ, ਮੱਧ ਪ੍ਰਦੇਸ਼ ਤੋਂ ਹਥਿਆਰ ਆਉਂਦੇ ਨੇ। ਸੋ ਪਰ ਅਸੀਂ ਪੰਜਾਬ ਵਾਲੇ ਮੁਕਾਬਲਾ ਕਰਨੇ। ਪੰਜਾਬ ਜਿਹੜਾ ਉਹ ਪਹਿਲਾਂ ਵੀ ਲੀਡਰ ਰਿਹਾ, ਦੇਸ਼ ਦਾ ਲੀਡਰ ਹੈ ਪੰਜਾਬ, ਲੀਡ ਕਰਦਾ ਦੇਸ਼ ਨੂੰ। ਹੁਣ ਵੀ ਅਸੀਂ ਇਹ ਜਿਹੜੇ ਅਲਾਮਤਾਂ ਨੇ, ਜਿਹੜੇ ਕਲੰਕ ਨੇ, ਧੋ ਕੇ ਹਟਾਂਗੇ ਤੇ ਸਖਤ ਕਾਰਵਾਈ ਗੈਂਗਸਟਰਾਂ ਖਿਲਾਫ, ਸਮਗਲਰਾਂ ਖਿਲਾਫ, ਜਿਸ ਲੈਵਲ ਤੇ ਵੀ ਮਿਲਦੇ ਨੇ, ਉਹਨਾਂ ਦੇ ਸੇਲ ਪੁਆਇੰਟ ਕਿਹੜੇ ਨੇ, ਪਿੰਡ ਦੇ ਵਿੱਚੋਂ ਕਿੱਥੇ ਖੜਦੇ ਨੇ, ਸਾਰੇ ਪਿੰਡ ਨੂੰ ਪਤਾ ਹੁੰਦਾ। ਬਸ ਇਹੀ ਹੈ ਕਿ ਜੇ ਮੈਂ ਕਹਾਂ ਪੰਜਾਬੀ 'ਚ, ਪੁਲਿਸ ਜੇ ਆਪਣੀ ਆਈ ਤੇ ਆ ਜੇ, ਕਿਉਂਕਿ ਪਹਿਲਾਂ ਕਾਫੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਈਆਂ ਨੇ ਕਿ ਪੁਲਿਸ ਵਾਲੇ ਫਸ ਜਾਂਦੇ ਆ, ਪੋਲੀਟੀਸ਼ੀਅਨ ਨਿਕਲ ਜਾਂਦੇ ਆ। ਸੋ ਮੈਂ ਇਹਨਾਂ ਨੂੰ ਇਹ ਕਿਹਾ ਹੋਇਆ, ਕੋਈ ਵੀ ਤੁਹਾਨੂੰ ਅਸੀਂ ਸਿਫਾਰਿਸ਼ ਵਾਲਾ ਇਦਾਂ ਦਾ ਨਹੀਂ ਕਰਾਂਗੇ, ਔਕਵਰਡ ਪੋਜੀਸ਼ਨ 'ਚ ਨਹੀਂ ਪਾਵਾਂਗੇ ਕਿ ਇਹਨੂੰ ਛੱਡ ਦਿਓ, ਇਹਨੂੰ ਫੜ ਲਓ। ਇਹ ਕੰਮ ਸਾਡੀ ਸਰਕਾਰ 'ਚ ਨਹੀਂ ਹੈ। ਸਭ ਤੋਂ ਵਧੀਆ ਗੱਲ ਇਹ ਕਿ ਲੋਕਾਂ ਕੋਲ ਜਦੋਂ ਮੈਂ ਗਿਆ ਇਸ ਵਾਰ, ਲੋਕਾਂ ਵੱਲੋਂ ਇਹ ਗੱਲ ਕਹੀ ਗਈ, ਇਹ ਬਹੁਤ ਵਧੀਆ ਚੱਲ ਰਿਹਾ ਹੈ, ਸਰਕਾਰ ਦੀ ਨੀਅਤ ਬਹੁਤ ਸਾਫ਼ ਹੈ, ਬਸ ਆਹ ਦੋ ਚਾਰ ਕਮੀਆਂ ਜਿਹੀਆਂ ਨੇ, ਇਹ ਦੂਰ ਕਰ। ਸਿਟੀਜ਼ਨ ਨੂੰ ਬਣਦੀ ਇੱਜ਼ਤ ਮਿਲੇ, ਕੋਈ ਬੰਦਾ ਥਾਣੇ ਜਾਵੇ ਉਹਨੂੰ ਬਣਦੀ ਇੱਜ਼ਤ ਮਾਨ ਸਨਮਾਨ ਮਿਲੇ ਉੱਥੇ। ਜੇ ਕੋਈ ਸ਼ਿਕਾਇਤ ਲੈ ਕੇ ਗਿਆ ਜਾਂ ਕੋਈ ਕਿਸੇ ਕਿਸਮ ਦਾ ਕੋਈ ਸੁਝਾਅ ਜਾਂ ਫਿਰ ਕੋਈ ਆਪਣੀ ਤਕਲੀਫ ਲੈ ਕੇ ਗਿਆ, ਇਹ ਨਾ ਹੋਵੇ ਕਿ ਹੁਣ ਤਾਂ ਖੈਰ ਬਦਲ ਗਿਆ ਪੰਜਾਬ ਪੁਲਿਸ ਦਾ ਜਿਹੜਾ ਮਾਹੌਲ ਹੈ, ਉਹ ਪੜ੍ਹੇ ਲਿਖੇ ਮੁੰਡੇ ਬਹੁਤ ਆਉਂਦੇ ਹੁਣ ਤਾਂ ਵਿੱਚ। ਪਹਿਲਾਂ ਹੁੰਦਾ ਸੀਗਾ ਜਾਣ ਸਾਰ ਪਹਿਲਾਂ ਥੱਪੜ, ਬਾਅਦ ਚ ਗੱਲ ਕਰਨੀ ਹੈ ਵੀ ਕੀ ਕਰਨ ਆਇਆ ਸੀਗਾ। ਉਹ ਕੰਮ ਬੰਦ। ਮਾਨ ਸਨਮਾਨ। ਅਸੀਂ ਤਾਂ ਦਿੱਲੀ ਏਅਰਪੋਰਟ ਤੇ ਵੀ ਇੱਕ ਜਗ੍ਹਾ ਰੈਂਟ ਤੇ ਲਈ ਹੈ, ਟਰਮੀਨਲ 3 ਤੇ ਪੰਜਾਬ ਹੈਲਪ ਸੈਂਟਰ। ਉੱਥੇ ਅਫਸਰ ਬਿਠਾਵਾਂਗੇ, ਦੋ ਅਫਸਰ ਬਹਿ ਜਾਣਗੇ, ਕੰਪਿਊਟਰ ਉਹਨਾਂ ਦੇ ਕੋਲੇ ਹੋਣਗੇ। ਬਕਾਇਦਾ ਤੌਰ ਤੇ ਇੱਕ ਵਿੰਡੋ ਬਾਹਰਲੇ ਪਾਸੇ ਵੀ ਖੁੱਲੂਗੀ ਜਿੱਧਰ ਲੋਕ ਰਿਸੀਵ ਕਰਨ ਜਾਂਦੇ ਆ, ਇੱਕ ਅੰਦਰਲੇ ਪਾਸੇ ਵੀ ਹੋਊਗੀ। ਕਿਸੇ ਦਾ ਸਮਾਨ ਨਹੀਂ ਆਇਆ ਜਾਂ ਕਿਸੇ ਦੀ ਫਲਾਈਟ ਮਿਸ ਹੋ ਗਈ, ਕੋਈ ਬਜ਼ੁਰਗਾਂ ਨੂੰ ਹੋਟਲ ਨਹੀਂ ਜਾਣਾ ਆਉਂਦਾ, ਜੋ ਵੀ ਕਿਸੇ ਕਿਸਮ ਦੀ ਕੋਈ ਦਿੱਕਤ ਪੰਜਾਬੀਆਂ ਨੂੰ ਆਵੇ, ਉੱਥੇ ਉਸ ਨੰਬਰ ਤੇ ਆਉਣ ਵਾਲੇ 10 ਕੁ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਨੰਬਰ ਜਾਰੀ ਕਰਾਂਗੇ। ਪੰਜਾਬ ਹੈਲਪ ਸੈਂਟਰ ਖੋਲਾਂਗੇ ਤਾਂ ਕਿ ਉੱਥੇ ਕੋਈ ਖੱਜਲ ਖੁਆਰੀ ਨਾ ਹੋਵੇ। ਕਿਸੇ ਦੀ ਕੋਈ ਫਲਾਈਟ ਮਿਸ ਹੋ ਗਈ, ਰਹਿਣਾ ਪੈ ਰਿਹਾ, ਤਾਂ ਉਹਨਾਂ ਕੋਲੇ ਗੱਡੀਆਂ ਹੋਣਗੀਆਂ ਪੰਜਾਬ ਸਰਕਾਰ ਦੀਆਂ, ਉਹ ਪੰਜਾਬ ਭਵਨ ਚ ਲੈ ਕੇ ਜਾਣਗੇ ਜਾਂ ਉਹਨਾਂ ਨੂੰ ਬਣਦਾ ਜਿੱਥੇ ਵੀ ਉਹਨਾਂ ਦਾ ਟਿਕਟ ਟੁਕਟ ਦਾ ਕਰਾਉਣਾ ਉਹ ਕਰਾ ਕੇ ਸਪੈਸ਼ਲਿਸਟ ਦੇਵਾਂਗੇ ਅਸੀਂ। ਇੱਥੋਂ 10 ਮੁੰਡੇ ਭਰਤੀ ਕਰਨੇ ਨੇ ਪੰਜਾਬੀ, ਉੱਥੇ ਦਿੱਲੀ ਦੇ ਪੰਜਾਬੀ ਬੋਲਦੇ ਹੋਣ, ਤਾਂ ਕਿ ਉਹਨਾਂ ਨੂੰ ਡੀਲਿੰਗ 'ਚ ਕੋਈ ਪ੍ਰੋਬਲਮ ਨਾ ਆਵੇ। ਤੇ ਬਾਕੀ ਇੱਕ ਵਾਰੀ ਫੇਰ ਮੈਂ ਤੁਹਾਨੂੰ ਦੱਸ ਦਿੰਨਾ ਕਿ ਵੱਡੇ ਪੱਧਰ ਤੇ ਬਦਲੀਆਂ, ਯਾਰੀਆਂ ਤੇ ਰਿਸ਼ਤੇਦਾਰੀਆਂ ਤੋਂ ਪੰਜਾਬ ਪੁਲਿਸ ਨੂੰ ਉੱਪਰ ਉਠਾਉਣਾ ਹੈ। ਇੱਕ ਮਿਸ਼ਨ ਸਮਝ ਕੇ ਕੰਮ ਕਰਨਾ ਹੈ। ਇੱਕ ਇਹ ਸਮਝ ਲੈਣਾ ਕਿ ਜੋ ਅਸੀਂ ਪ੍ਰਮਾਤਮਾ ਨੇ ਸਾਨੂੰ ਇੱਕ ਮੌਕਾ ਦਿੱਤਾ ਹੈ, ਤਾਂ ਇਸ ਮੌਕੇ ਨੂੰ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਇਸਤੇਮਾਲ ਕਰਨਾ ਹੈ। ਕਰਪਸ਼ਨ ਦੀ ਕਿਸੇ ਕਿਸਮ ਦੀ ਵੀ ਕੋਈ ਸ਼ਿਕਾਇਤ ਆਉਂਦੀ ਹੈ, ਭਾਵੇਂ ਕਿੱਡਾ ਵੱਡਾ ਅਫਸਰ ਹੈ, ਜਿਹੜਾ ਮਰਜ਼ੀ ਹੈ, ਤਾਂ ਉਹਨੂੰ ਬਖਸ਼ਿਆ ਨਹੀਂ ਜਾਊਗਾ।
ਐਮਐਲਏ ਸਾਹਿਬਾਨ, ਭਾਵੇਂ ਸਾਡੇ ਨੇ ਭਾਵੇਂ ਵਿਰੋਧੀ ਪਾਰਟੀ ਨੇ, ਚੁਣੇ ਹੋਏ ਨੇ, ਉਹਨਾਂ ਵੱਲੋਂ ਕੋਈ ਦਿੱਤੀਆਂ ਹੋਈਆਂ ਗ੍ਰੀਵੈਂਸਸ, ਸ਼ਿਕਾਇਤਾਂ ਜਾਂ ਉਹਨਾਂ ਨੂੰ ਜੇ ਉਹ ਆਪ ਜਾਂਦੇ ਨੇ, ਬਣਦਾ ਮਾਨ ਸਨਮਾਨ, ਉਹਨਾਂ ਦੀ ਗੱਲ ਸੁਣਨੀ ਹੈ। ਜੇ ਉਹ ਆਪਦੀਆਂ ਸ਼ਕਤੀਆਂ ਨੂੰ ਗਲਤ ਇਸਤੇਮਾਲ ਕਰਨੇ, ਉਹ ਪੋਲੀਟੀਕਲ ਪਾਰਟੀਆਂ ਦਾ ਕੰਮ ਹੈ ਕਿ ਉਹ ਉਹਨਾਂ ਨੂੰ ਜੋ ਮਰਜ਼ੀ ਕਰ ਦੇਣ, ਪਰ ਇਹ ਨਹੀਂ ਹੈਗਾ ਹੋ ਸਕਦਾ ਕਿ ਚੁਣੇ ਹੋਏ ਨੁਮਾਇੰਦੇ ਦੀ ਸੁਣੀ ਨਾ ਜਾਵੇ। ਬਕਾਇਦਾ ਤੌਰ ਤੇ ਨਿਰਦੇਸ਼ ਜਾਰੀ ਕੀਤੇ ਗਏ ਨੇ ਡਿਪਟੀ ਕਮਿਸ਼ਨਰਸ ਨੂੰ ਵੀ, ਐਸਐਸਪੀ ਨੂੰ ਔਰ ਪੰਜਾਬ ਪੁਲਿਸ ਨੂੰ ਕਿ ਜੇ ਤੁਹਾਡੇ ਚੋਂ ਕੋਈ ਬੰਦਾ ਕਿਸੇ ਕਿਸਮ ਦੀ ਵੀ ਹੈਲਪ ਕਰ ਰਿਹਾ ਨਸ਼ਾ ਵੇਚਣ 'ਚ, ਜਾਂ ਆਪ ਡਾਇਰੈਕਟਲੀ ਇਨਵੋਲਵ ਹੈ ਜਾਂ ਕਿਸੇ ਦੇ ਨਾਲ ਇਨਵੋਲਵ ਹੈ ਜਾਂ ਉਹ ਕਿਸੇ ਨੂੰ ਫੇਵਰਿਜ਼ਮ ਦੇ ਰਿਹਾ ਹੈ ਜਾਂ ਕੋਈ ਗਰੁੱਪਿਜ਼ਮ ਹੈ, ਤਾਂ ਸਖਤ ਤੋਂ ਸਖਤ ਕਾਰਵਾਈ ਤੇ ਜਿੰਨੇ ਵੀ ਸਮਗਲਰ ਫੜੇ ਜਾਣਗੇ, ਗੈਂਗਸਟਰ ਫੜੇ ਜਾਣਗੇ, ਉਹਨਾਂ ਦੇ ਪ੍ਰਾਪਰਟੀਆਂ ਅਟੈਚ ਕੀਤੀਆਂ ਜਾਣਗੀਆਂ ਕਿ ਇਹ ਪਾਪ ਦੀ ਕਮਾਈ ਹੈ, ਇਹ ਕਿਤੇ ਨਹੀਂ ਜਾ ਸਕਦੀ, ਇਹ ਰਹਿਣੀ ਇੱਥੇ ਹੀ ਹੈ।